ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ ਦਸਵਾਂ। ਰਾਣੋ ਨੇ ਜਾ ਕੇ ਵੇਖਿਆ, ਦੋ ਤੋਂ ਬਿਨਾਂ ਤੀਜਾ ਕੋਈ ਨਹੀਂ ਸੀ ਘਰ ਵਿੱਚ। ਦੋਵੇਂ ਮਾਂ-ਪੁੱਤਰ ਡਾਢੇ ਹੀ ਕੌੜੇ ਹੋ ਕੇ ਆਪੋ ਵਿੱਚ ਤੂੰ-ਤੂੰ ਮੈਂ-ਮੈਂ 'ਤੇ ਉਤਾਰੂ ਹੋਏ ਸਨ। ਝੱਟ ਕੁ ਉਹ ਜ਼ਰਾ ਜ਼ਰਾ ਹੈਰਾਨੀ ਹੋ ਕੇ ਵੇਖਦੀ ਰਹੀ ਦੋਹਾਂ ਦੀਆਂ ਝਪਟਾਂ ਨੂੰ। ਮੋਤੀ ਬਾਬਤ ਤਾਂ ਉਸਨੂੰ ਜ਼ਰਾ ਵੀ ਹੈਰਾਨੀ ਨਹੀਂ ਹੋਈ, ਕਿਉਂਕਿ ਮੋਤੀ ਦਾ ਨਿੱਤ ਦਿਹਾੜੀ ਦਾ ਇਹੋ ਚੱਲਣ ਸੀ। ਅਲਬੱਤਾ ਤਾਰੋ ਦੀ ਇਹ ਤੇਜ਼ੀ-ਤਰਾਰੀ ਤੇ ਏਡਾ ਕੜਕ-ਕੜਕ ਕੇ ਬੋਲਣਾ ਅੱਜ ਪਹਿਲੀ ਵਾਰ ਉਸ ਦੀ ਦ੍ਰਿਸ਼ਟੀ-ਗੋਚਰ ਹੋਇਆ। ਤਾਰੋ, ਜਿਹੜੀ ਤਾਰੋ ਕਦੀ ਅੱਖ ਵਿੱਚ ਪਈ ਨਹੀਂ ਸੀ ਰੜਕਦੀ, ਜਿਹੜੀ ਪੁੱਤਰ ਦੀਆਂ ਠੰਡੀਆਂ-ਤੱਤੀਆਂ ਨੂੰ ਦੜ ਵੱਟ ਕੇ ਸਹਿ ਜਾਇਆ ਕਰਦੀ ਸੀ, ਉਸਨੂੰ ਅੱਜ ਕੀ ਹੋ ਗਿਆ ਜੋ ਇਸੇ ਜ਼ੁਬਾਨੋਂ ਪੁੱਤਰ ਉੱਤੇ ਇੰਜ ਵਰ੍ਹਨ ਲੱਗ ਪਈ ਸੀ। "ਵੇ ਕਿਹੀਆਂ ਫਿਟਕਾਂ ਵਗ ਗਈਆਂ ਤੈਨੂੰ? ਵੇ ਕਿਹੜੇ ਪੀਰ-ਫ਼ਕੀਰ ਦੀ ਮਾਰ ਵਗ ਗਈ ਓ ਜੋ ਮਰਨ ਮਿੱਟੀ ਚੁੱਕ ਲਈ ਐ? ਆ, ਰੱਬ ਦਾ ਭਉ ਕਰ ਕੁਛ, ਨਹੀਂ ਤੇ ਟੁੱਟ ਪੈਣਿਆ ਅਜਾਈਂ ਮੌਤੇ ਮਾਰਿਆ ਜਾਵੇਂਗਾ ਕਿਸੇ ਦਿਨ। ਰੱਬ ਜੇ ਤੈਨੂੰ ਰੱਬ ਜੇ ਮੈਨੂੰ ਖ਼ਬਰ ਹੁੰਦੀ ਜੋ ਇੰਜ ਤੂੰ ਮੇਰੀ ਪਿੰਡੀ ਤਪਾਈ ਰੱਖਣੀ ਸੀ ਤਾਂ ਮੈਂ ਇਹਨੂੰ ਜੰਮਦੀ ਹੀ ਕਿਉਂ? ਕਿਤੇ ਓਹੀਓ ਸਲੂਕ ਮਾਂ ਨਾਲ ਵੀ ਨਾ ਕਰ ਬੈਠੇ।" ਇਸ ਆਸ਼ੰਕਾ ਨੇ ਰਾਣੋ ਨੂੰ ਪਚਹੱਤਰੀ ਲਾ ਦਿੱਤੀ। ਤੇ ਉਸ ਦੀ ਇਹ ਆਸ਼ੰਕਾ ਹੋਰ ਵੀ ਉੱਘੜ ਕੇ ਸਾਹਮਣੇ ਆ ਗਈ, ਜਦ ਉਸ ਨੇ ਮੋਤੀ ਨੂੰ ਦਿਹਾੜਦਿਆਂ ਸੁਣਿਆ, "ਚੁੱਪ ਵੀ ਕਰੇਂਗੀ ਹੁਣ? ਆਉਂਦਿਆਂ ਹੀ ਲੱਗ ਪਈ ਏਂ ਵਾਂ ਨੂੰ ਸੋਟੇ ਮਾਰਨ। ਜਦੋਂ ਵੀ ਘਰ ਆਊ, ਹਲਕਾਈ ਕੁੱਤੀ ਵਾਂਗੂੰ ਲੱਤੋਂ ਪੈਣੀ ਏਂ। ਮੈਨੂੰ ਨਹੀਂ ਚੰਗੀ ਲੱਗਦੀ ਤੇਰੀ ਇਹ ਨਿੱਤ ਦਿਹਾੜੀ ਦੀ ਵਕ-ਵਕ। ਜੋ ਮੇਰਾ ਜੀਅ ਆਵੇਗਾ ਕਰੂੰਗਾ। ਮੇਰੇ ਜੋ ਗਲ ਪੈਣ ਡਈ ਓਂ? ਪਹਿਲਾਂ ਉਸੇ ਕੰਜਰ ਦੇ ਤੋਖਮ ਨੂੰ ਕਿਉਂ ਨਹੀਂ ਜਾ ਕੇ ਪੁੱਛਦੀ, ਜਿਸ ਮੈਨੂੰ ਮਾਂ ਦੀ ਗਾਲ੍ਹ ਕੱਢੀ ਸੀ? ਗੁਲੇਲ ਦੀ ਥਾਂ ਜੇ ਕੋਈ ਬੰਦੂਕ ਹੁੰਦੀ ਤਾਂ ਮੇਰੇ ਕੋਲ ਤਾਂ ਉੱਥੇ ਹੀ ਠੰਡਾ ਕਰ ਦਿੰਦਾ ਉਸ ਰਾਣੋ ਉਸ ਰਾਣੀ ਖਾਂ ਦੇ ਸਾਲੇ ਨੂੰ।" ਪਹਿਲਾਂ ਵਾਂਗ ਜੇ ਅੱਜ ਵੀ ਪੁੱਤਰ ਦੇ ਜਵਾਬ ਵਿੱਚ ਮਾਂ ਆਪਣੀ ਜੀਭ ਨੂੰ ਦੰਦਾਂ ਹੇਠ ਦੇਈ ਰੱਖਦੀ ਤਾਂ ਰਾਣੋ ਨੂੰ ਭਾਵੇਂ ਨਾ ਹੀ ਤੋਖਲਾ ਪੈਦਾ ਹੁੰਦਾ, ਪਰ ਸਰੀਰ ਤੋਂ ਛੁੱਟ ਰਾਣੋ ਦੇ ਦਿਲ ਨੂੰ ਵੀ ਕਾਂਬਾ ਛਿੜ ਗਿਆ, ਜਦ ਇੱਟ ਦੇ ਜਵਾਬ ਵਿੱਚ ਪੱਥਰ ਚੁੱਕ ਲਿਆ ਤਾਰੋ ਨੇ। "ਵੇ ਬੱਸ ਵੀ ਕਰ, ਨਾ ਪਿਆ ਚਲਿੱਤਰ ਸਾੜ ਬਹੁਤੇ। ਗਾਲ੍ਹ ਉਸ ਤੈਨੂੰ ਐਵੇਂ ਤੋਂ ਨਹੀਂ ਸੀ ਕੱਢੀ। ਸੁਣ ਚੁੱਕੀ ਐ ਤੇਰੀਆਂ ਸਭੇ ਕਰਤੂਤਾਂ।" ਆਖੇ, ਮਾਂ ਦਾ ਵਾਕ ਪੂਰਾ ਹੁੰਦਿਆਂ-ਹੁੰਦਿਆਂ ਨਾ ਪੁੱਤਰ ਦਾ ਸਬਰ-ਕਰਾਰ ਹੱਥੋਂ ਛੁੜਕ ਗਿਆ। "ਅੱਛਾ ਫਿਰ, ਲਾ ਲੈ ਜ਼ੋਰ, ਵਜਾ ਲੈ ਢੋਲ। ਪੁੱਤਰ ਝੂਠਾ ਹੋ ਗਿਆ ਤੇ ਉਹ ਸਭੇ ਸੱਚੇ ਹੋ ਗਏ। ਲੋਫਰ ਚਾਰ ਜਹਾਨ ਦੇ। ਜਾਹ, ਜੋ ਮੇਰਾ ਜੀਅ ਆਵੇਗਾ, ਕਰਾਂਗਾ।"
ਅੱਜ ਬਾਅਦ ਅੱਜ ਤੋਂ ਬਾਅਦ ਜੇ ਮੈਨੂੰ ਦੁਰ ਫਿੱਟੇ ਕੀਤਿਓ ਈ ਤਾਂ ਮੇਰੇ ਵਰਗਾ ਬੁਰਾ ਕੋਈ ਨਹੀਂਉ। ਫੇਰ ਨਾ ਪਈ ਆਖੀਂ ਜੋ ਪੁੱਤਰ ਹੋ ਕੇ ਮਾਂ ਉੱਤੇ ਹੱਥ ਚੁੱਕਿਆ ਸੂ।" ਮਾਮਲੇ ਦੀ ਨਜ਼ਾਕਤ ਨੂੰ ਰਾਣੋ ਸਮਝ ਰਹੀ ਸੀ। ਜਿਤਨਾ ਕੁਝ ਮੋਤੀ ਬੋਲ ਗਿਆ ਸੀ, ਇਸ ਦੇ ਜਵਾਬ ਵਿੱਚ ਜੇ ਤਾਰੋ ਮੁੜ ਪਹਿਲਾਂ ਵਾਂਗ ਹੀ ਨਹਿਲੇ ਉੱਤੇ ਦਹਿਲਾ ਦੇ ਮਾਰੇਗੀ ਤਾਂ ਇਸ ਦਾ ਨਤੀਜਾ ਕੀ ਹੋਵੇਗਾ? ਸ਼ਾਇਦ ਇਹੋ ਕਿ ਮੋਤੀ ਜਿੰਨਾ ਕੁਝ ਕਹਿ ਗਿਆ ਸੀ, ਉਸ ਨੂੰ ਅਸਲ ਵਿੱਚ ਲਿਆਉਣੋਂ ਉਸ ਨੇ ਮਸਾਂ ਦਿਰਾਗ ਨਹੀਂ ਕਰਨਾ। ਮੋਤੀ ਨਾਲ ਜ਼ਬਾਨ ਸਾਂਝੀ ਕਰਨ ਦੀ ਰਾਣੋ ਨੇ ਜਿਹੜੀ ਸਹੁੰ ਪਾਈ ਹੋਈ ਸੀ, ਉਸ ਸਹੁੰ ਦਾ ਚੇਤਾ ਤੱਕ ਨਹੀਂ ਸੀ ਰਿਹਾ ਉਸ ਨੂੰ। ਇਸ ਤੋਂ ਪਹਿਲਾਂ ਕਿ ਪੁੱਤਰ ਦੇ ਜਵਾਬ ਵਿੱਚ ਮਾਂ ਦੇ ਮੂੰਹੋਂ ਕੁਝ ਨਿਕਲਦਾ, ਰਾਣੋ ਛਲਾਂਗ ਮਾਰ ਦੋਹਾਂ ਮਾਂ-ਪੁੱਤਰਾਂ ਦੇ ਵਿਚਾਲੇ ਜਾ ਡਟੀ, ਇਹ ਕਹਿੰਦੀ ਹੋਈ, "ਵੇ ਮੋਤੀ ਭੈੜਿਆ, ਕਿਉਂ ਸ਼ਰਮ-ਹਯਾ ਨੂੰ ਘੋਲ ਕੇ ਪੀ ਲਿਆ ਤੂੰ? ਮਾਂ ਨਾਲ ਇੰਜ?" ਰਾਣੋ ਦਾ ਵਾਕ ਪੂਰਾ ਵੀ ਨਹੀਂ ਸੀ ਹੋਇਆ, ਬੰਦੂਕ ਦੀ ਗੋਲੀ ਵਾਂਗ ਮੋਤੀ ਉਸ ਉੱਤੇ ਕੜਕਿਆ, "ਜਾ ਨੀ ਜਾ ਵੱਡੀਏ ਦਾਨੀਏ, ਆ ਗਈ ਏ ਮੈਨੂੰ ਅਕਲਾਂ ਸਿਖਾਉਣ। ਤੂੰ ਹੁੰਨੀ ਕੌਣ ਐਂ ਦਖ਼ਲ ਦੇਣ ਵਾਲੀ?" ਮੋਤੀ ਦੇ ਇਹਨਾਂ ਸ਼ਬਦਾਂ ਨੇ ਸੱਚੀਂ-ਮੁੱਚੀਂ ਰਾਣੋ ਲਈ ਬੰਦੂਕ ਦੀ ਗੋਲੀ ਦਾ ਕੰਮ ਕੀਤਾ। ਅਜੇ ਤਾਂ ਉਸ ਦੇ ਦਿਲ ਦੇ ਪਹਿਲੇ ਫੱਟ ਹੀ ਪਏ ਰਸਦੇ ਸਨ, ਜਿਹੜੇ ਕੱਲ੍ਹ ਮੋਤੀ ਨੇ ਉਸ ਨੂੰ ਲਾਏ ਸਨ, ਤੇ ਰਸਦੇ ਫੱਟਾਂ ਉੱਤੇ ਤਿੱਖੀ ਛੁਰੀ ਦਾ ਇੱਕ ਹੋਰ ਵਾਰ। ਰਾਣੋ ਮਰਨ-ਹੱਕੀ ਹੀ ਹੋ ਗਈ। ਉਸ ਦਾ ਜੀਅ ਕੀਤਾ ਕਿ ਮੁੜ੍ਹਵੇਂ ਕਦਮੀਂ ਮੁੜ੍ਹਵੇਂ ਕਦਮੀਂ ਘਰ ਨੂੰ ਵਾਪਸ ਚਲੀ ਜਾਵੇ, ਪਰ ਕੀਕਣ ਵਿਚਾਰੀ ਬਦਨਸੀਬ ਤੀਵੀਂ ਦੀ ਗਰਦਨ ਕਸਾਈ ਦੀ ਛੁਰੀ ਹੇਠ ਛੱਡ ਕੇ ਕਿਵੇਂ ਭੱਜ ਜਾਂਦੀ? "ਵੇ ਮੈਂ ਤੈਨੂੰ ਕੀ ਅਕਲਾਂ ਸਿਖਾਣੀਆਂ ਨੇ?" ਉਵੇਂ ਹੀ ਦੋਹਾਂ ਵਿਚਾਲੇ ਖੜ੍ਹੀ ਰਾਣੋ ਦੇ ਅੰਦਰ ਜਿਵੇਂ ਕੋਈ ਬਰੂਦ ਫਟ ਪਿਆ। ਜਿਸ ਬੰਦੇ ਨੂੰ ਧੁਰ ਦਰਗਾਹੋਂ ਰੱਬ ਦੀ ਮਾਰ ਵਗ ਜਾਏ, ਉਹ ਕਦੀ ਅਕਲ ਦੀ ਗੱਲ ਸੁਣੇਗਾ? ਮੈਂ ਕਹਿਣਾ। ਮੋਤੀ ਦਾ ਕਹਿਰ ਮਾਂ ਵੱਲੋਂ ਹਟ ਕੇ ਰਾਣੋ ਉੱਤੇ ਟੁੱਟ ਪਿਆ। "ਲਵਰ-ਲਵਰ ਨਾ ਕਰ ਬਾਹਲੀ, ਮਤੇ ਜਾਂਦੀ ਹੋਵੇਂ ਜੁੱਤੀਆਂ ਖਾ ਕੇ ਮੈਥੋਂ, ਕੰਜਰੀ ਨਾ ਹੋਵੇ ਤੇ।" ਤਾਰੋ, ਜਿਸ ਨੇ ਦਿਲ ਵਿੱਚ ਪੱਕਾ ਇਰਾਦਾ ਧਾਰ ਲਿਆ ਸੀ ਕੁਝ ਨਾ ਬੋਲਣ ਦਾ, ਬੇਗਾਨੀ ਧੀ ਲਈ ਕੰਜਰੀ ਸੰਬੋਧਨ ਸੁਣ ਕੇ ਇੱਕ ਵਾਰ ਫੇਰ ਭੜਕ ਉੱਠੀ। "ਚੁੱਪ ਕਰ ਵੇ ਰੁੜ੍ਹ-ਪੁੜ ਜਾਣਿਆ, ਕਿੰਜ ਕੁਆਰੀਆਂ ਨੂੰ ਕੰਜ ਕੁਆਰੀਆਂ ਨੂੰ ਇੰਜ ਆਖੀਦਾ ਏ? ਕੀੜੇ ਚੱਲਣ ਤੇਰੀ ਜ਼ਬਾਨ ਵਿੱਚ ਜੇ।" ਇਸ ਦੇ ਨਾਲ ਹੀ ਤਾਰੋ ਨੇ ਰਾਣੋ ਨੂੰ ਸੰਬੋਧਨ ਕੀਤਾ, "ਜਾ ਧੀਏ ਰਾਣੀਏ, ਨਾ ਕੁਝ ਆਖ ਇਸ ਭੂਤਰੇ ਹੋਏ ਸਾਨ੍ਹ ਨੂੰ। ਉਹ ਜਾਣੇ ਉਹ ਜਾਣੇ, ਕੱਢ ਲੈਣ ਜੋ ਅਰਮਾਨ ਦਿਲ ਦੇ, ਜੇ ਮਾਂ ਦੀ ਰਤ ਜੇ ਮਾਂ ਦੀ ਰਤ ਨੈਣ ਦਿਓ, ਮਰਜ਼ੀ ਐ ਇਸ ਦੀ।" ਕੁਝ ਤਾਂ ਮੋਤੀ ਪਹਿਲਾਂ ਹੀ ਭਰਿਆ ਪੀਤਾ ਸੀ, ਉੱਤੋਂ ਇਹ ਅਨਰਥ ਸੀ ਕਿ ਇੱਕ ਬੇਗਾਨੀ ਕੁੜੀ ਤੋਂ ਝਿੜਕੇ ਉਸ ਦੀ ਮਾਂ ਉਸ ਉੱਤੇ ਅਵਾ-ਤਵਾ ਬੋਲਣ ਡਈ ਸੀ। ਮੋਤੀ ਦਾ ਗੁੱਸਾ ਪਾਗਲਪਣੇ ਦੀ ਹਾਲਤ ਤੱਕ ਜਾ ਪਹੁੰਚਿਆ ਜਿਵੇਂ ਉਵੇਂ ਉਵੇਂ ਜਿਵੇਂ ਆਪਣੀ ਥਾਂ 'ਤੇ ਡਟੀ ਹੋਈ ਰਾਣੋ ਇੱਥੋਂ ਤੀਕ ਕਹਿ ਗਈ, "ਹਾਂ-ਹਾਂ, ਮਾਂ ਦੀ ਰਤ ਲਾਹਣ ਵਾਲਾ ਰਹਿ ਗਿਆ ਏ ਵੱਡਾ ਲਾਟੀਕੀਨ, ਹੱਥ ਤਾਂ ਲਾ ਕੇ ਵੇਖ ਤੈਨੂੰ ਜੇ ਸੀਰਮੇ ਨਾ ਖਿੱਚ ਲਵਾਂ।"
ਪਾਗਲਪਣੇ ਤੋਂ ਵੀ ਅਗਾਂਹ ਜੇ ਆਵੇਸ਼ ਦੀ ਕੋਈ ਹਾਲਤ ਹੁੰਦੀ ਹੈ ਤਾਂ ਸ਼ਾਇਦ ਇਹੋ ਹੁੰਦੀ ਹੋਵੇਗੀ, ਜਿਹੜੀ ਰਾਣੋ ਦੀ ਗੱਲ ਸੁਣ ਕੇ ਇਸ ਵੇਲੇ ਮੋਤੀ ਉੱਤੇ ਵਰਤਮਾਨ ਸੀ। ਪੂਰੇ ਜ਼ੋਰ ਦਾ ਥੱਪੜ ਰਾਣੋ ਦੀ ਗੱਲ੍ਹ 'ਤੇ ਮਾਰਦਾ ਹੋਇਆ ਉਹ ਦਿਹਾੜਿਆ, "ਭੱਜ ਜਾ ਇੱਥੋਂ ਹਰਾਮਦੀਏ, ਜੇ ਜਾਨ ਲੋੜੀਂਦੀ ਐ।" ਕੁਝ ਤਾਂ ਥੱਪੜ ਦੇ ਧੱਕੇ ਨਾਲ ਤੇ ਕੁਝ ਸਿਰ ਨੂੰ ਭੁਆਕੜੀ ਆ ਜਾਣ ਕਰਕੇ ਰਾਣੋ ਦਾੜ ਕਰਦੀ ਧਰਤੀ 'ਤੇ ਢਹਿ ਪਈ। ਇੱਧਰ ਤਾਰੋ ਨੇ ਹੀਲ ਕੀਤੀ ਨਾ ਦਲੀਲ। ਇਸ ਤੋਂ ਪਹਿਲਾਂ ਕਿ ਮੋਤੀ ਦਾ ਦੂਸਰਾ ਪ੍ਰਹਾਰ ਠੁੱਡੇ ਦੀ ਸ਼ਕਲ ਵਿੱਚ ਰਾਣੋ ਦੇ ਸਰੀਰ ਉੱਤੇ ਹੁੰਦਾ, ਉਸ ਨੇ ਦੋਹੇਂ ਹੱਥਾਂ ਨਾਲ ਘੁੱਟ ਕੇ ਮੋਤੀ ਦੀ ਬਾਂਹ ਫੜ ਲਈ ਤੇ ਉਸ ਨੂੰ ਪਿਛਾਂਹ ਧੱਕਣ ਦਾ ਅਸਫਲ ਯਤਨ ਕਰਦੀ ਹੋਈ ਚਿੱਲਾਈ, "ਵੇ ਤੇਰੇ ਮਰ ਜਾਣ, ਵੇ ਪਰਾਈ ਧੀ ਨੂੰ ਸੱਥਰ ਲਾ ਸੁੱਟਿਆ ਈ ਨਾਮੁਰਾਦ।" ਪਰ ਮੋਤੀ ਨੇ, ਜਿਹੜਾ ਇਸ ਵੇਲੇ ਕ੍ਰੋਧ ਦੇ ਘੋੜੇ ਸਵਾਰ ਹੋਇਆ ਵੇਖਣ, ਸੁਣਨ ਤੇ ਸੋਚਣ ਸ਼ਕਤੀ ਗਵਾ ਬੈਠਾ ਸੀ, ਇੰਨੇ ਜ਼ੋਰ ਨਾਲ ਧੱਕਾ ਦਿੱਤਾ ਕਿ ਤਾਰੋ ਨੂੰ ਉਹ ਦਰਿਆ ਦੀ ਡਿੱਗ ਵਾਂਗ ਰਾਣੋ ਦੇ ਸਰੀਰ ਉੱਤੇ ਜਾ ਡਿੱਗੀ। ਤਿੰਨਾਂ ਵਿੱਚੋਂ ਸ਼ਾਇਦ ਕਿਸੇ ਦਾ ਵੀ ਇਸ ਬੰਨੇ ਧਿਆਨ ਨਹੀਂ ਸੀ ਕਿ ਕਮਰੇ ਵਿੱਚ ਉਹਨਾਂ ਤੋਂ ਬਿਨਾਂ ਹੋਰ ਵੀ ਕੋਈ ਆ ਪਹੁੰਚਿਆ ਏ। ਪਤਾ ਉਹਨਾਂ ਨੂੰ ਤਾਂ ਹੀ ਲੱਗਾ ਜਦੋਂ ਚੀਕਾਂ ਮਾਰਦੀ ਸੱਤਿਆ ਉਹਨਾਂ ਦੋਹਾਂ ਡਿੱਗੀਆਂ ਹੋਈਆਂ ਉੱਤੇ ਵਿਛ ਗਈ। ਤੇ ਮੋਤੀ, ਉਸ ਨੇ ਅੱਗਾ ਨਾ ਦੇਖਿਆ ਨਾ ਪਿੱਛਾ ਤੇ ਬਰੋਲੇ ਵਾਂਗ ਉੱਡਦਾ ਹੋਇਆ ਬਾਹਰ ਨਿਕਲ ਭੱਜਿਆ। ਕਿਸ ਨੂੰ ਮਾਂ ਨੇ ਜੰਮਿਆ ਸੀ, ਜਿਹੜਾ ਫਟਦੇ ਹੋਏ ਬਰੂਦੀ ਪਲੀਤੇ ਨੂੰ ਫੜਨ ਦਾ ਸਾਹਸ ਕਰਦਾ। ਧੰਨਵਾਦ।